ਮੇਰਾ <muchas> ਬੰਦੂ ਹੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਤਮ ਭਗਵਤੀ ਸਮਰਗੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DASੇ ਹੋਈ ਸਹਾਈ ਅਰਜਣ ਹਰ ਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਰਿਠੇ ਸਭ ਦੁੱਖ ਜਾਏ ਤੀਕ ਬਹਾਂਦਰਿ ਸਿਮਰਿਐ ਘਰ ਨੋਂ ਨੇਧ ਆਵੇ ਧਾਏ ਸਭ ਤਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸਹਾਈ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਦਰਸ਼ਨ دیدار ਦਾ ਧਿਆਨ ਧਰਕੇ ਬੋਲੋ ਜੀ ਜੰਗਾ ਪਿਆਰਿਆਂ ਚੌਹਾਂ ਸਹਿਬਜਾਦਿਆਂ ਚਾਲੀਆਂ ਮੁਕਤੇ ਆ ਹੱਠੀਆਂ ਜੱੰਬੀਆਂ ਤੱਬੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਤੇਗ ਚਲਾਈ ਤੇਗ ਵਾਹੀ ਦੇ ਘੇਰ ਡੇਟ ਕੀਤਾ ਤੇਨਾ ਪਿਆਰਿਆਂ ਸਜਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲੋ ਜੀ ਦਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਅਸੀਸ ਦਿੱਤੇ ਬੰਦ-ਬੰਦ ਕਟਾਏ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਜੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੁੱਲ੍ਹ ਜੀ ਸੰਧਿਆ ਭਗਵਾਨ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਬੋਲ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿੱਤ ਆਵੇ ਜਿੱਤ ਆਉਣ ਦਾ ਸਦਕਾ ਸਰਬਸੋਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਛਿਆ ਰਿਆ ਤਹ ਦੇਵ ਤੇਗ ਫਟੇ ਗਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਹਿਬ ਜੀ ਸਹਾਈ ਖਾਲਸਾ ਜੀ ਕੇ ਬੋਲੇ ਬਾਲੇ ਬੋਲੋ ਜੀ ਸਿਕਾ ਨੂੰ ਸਿੱਖੀ ਦਾਣ ਕਿਸ ਦਾਣ ਰਹਿਤ ਦਾਣ ਵਿਵੇਕ ਦਾਣ ਵਿਸਾਹਾ ਦਾਣ ਪਰਉਸਾ ਦਾਣ ਦਾਨਾ ਸਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ ਨਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਕਾਰ ਬੁੱਲ ਜੀ ਸੇਖੰਦ ਮਨਨੀਵਾ ਮਤ ਉਚੀ ਮਤ ਦਾ ਰੱਖ ਆਪਵਾਹੇ ਗੁਰੂ ਖੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸੁਹਾਇ ਤੇ ਪਾਰ ਜਿਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦਵਾਰਿਆਂ ਗੁਰਧਾਮਾਂ ਦੀ ਜਿਨ੍ਹਾਂ ਤੋਂ ਪੰਥ ਨੂੰ ਵਸੋੜਿਆ ਗਿਆ ਤੇਨਾਂ ਦੇ ਖੁੱਲੇ ਦਰਸ਼ਨ ਦੇਦਾਰ ਸੇਵਾ ਸੰਭਾਲਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਖੇ ਨਮਾਣਿਆਂ ਦੇ ਮਨ ਸਤਿਗੁਰੂ ਨਿਤਾਣਿਆਂ ਦੇ ਤਾਣ ਨੇ ਓਟਾਂ ਦੀ ਓਟ ਸੱਚੇ ਪਿਤਾ ਵਾਹੀ ਗੁਰੂ ਧੰਨ ਧੰਨ ਸਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹਜੂਰ ਅਰਦਾਸ ਬੇਨਤੀ ਹੈ ਜੀ ਆਪ ਜੀ ਦੇ ਬਾਣੇ ਅੰਦਰ ਚਾਰ ਬਹਿਰ ਰੈਣ ਬਤੀ ਧੋਈ ਆਇਆ ਚਾਰ ਬਹਿਰ ਦਿਨ ਆਪਣੇ ਬਾਣੇ ਅੰਦਰ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਪੰਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਾਂ ਗੰਜ ਸਾਹਿਬ ਅੱਗੇ ਪਾਵਨ ਦਰਬਾਰ ਦੇ ਅੰਦਰ ਆਪ ਜੀ ਦੇ ਸੋਹਣੇ ਸੰਗਸਣ ਤਿਆਰ ਹਨ ਕਰਪਾ ਕਰੋ ਸੰਗਸਣਾਂ ਤੇ ਪ੍ਰਕਾਸ਼ ਮਨ ਹੋ ਕਰ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੇ ਧਾਰ ਪਾਵਨਾ ਪਵਿੱਤਰ ਉਪਦੇਸ਼ ਵਰਸ ਕੀ ਨਿਹਾਲ ਕਰੋ ਦਾਰੇ ਆਏ ਸੰਗਤਾਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਦਰੋਂ ਘਰ ਸਿੱਖੀ ਸਿਦਕ ਪਰਿਸ਼ਾਨਾ ਮਦਾਨ ਬਖਸ਼ਣਾ ਸ਼ੋਗ ਪਾਵਨਾ ਵਾ ਪੂਰਨ ਕਰਨੀਆਂ ਜਤਰਾ ਸਫਲ ਕਰਨੀ પરવારા ਵਿੱਚ સુખ શાંતિ વર્ષની જી કરો કૃપા પવણ પવિત્ર સવરૂપ સોખાસન સ્થાન તો પ્રકાશ સ્થાન તેલ જાણ લઈ આગ્યા બક્ષો જી ਰੋਸਤੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ ਸਰਬਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੀ ਮੇਲਾ ਜਿੰਨਾ ਮਿਲਿਆ ਤੇਰਾ ਨਾਮ ਚੀਤੇ ਆਵੀ ਨਾਨਕ ਨਾਮ ਜੜਦੇ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਏਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ